ਕੁਝ ਲੋਕ ਸਰਕਾਰੀ ਦਫ਼ਤਰਾਂ ਵਿੱਚ ਵੀ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਨਹੀਂ ਸਮਝਦੇ, ਜਿਹੜੇ ਅਕਸਰ ਦੂਜੇ ਲੋਕਾਂ ਵਾਸਤੇ ਪਰੇਸ਼ਾਨੀ ਦਾ ਸਬੱਬ ਬਣ ਜਾਂਦੇ ਨੇ। ਅਜਿਹਾ ਇੱਕ ਮਾਮਲਾ ਸਵੇਰੇ ਡਿਪਟੀ ਕਮਿਸ਼ਨਰ ਦਫ਼ਤਰ ਸਾਹਮਣੇ ਆਇਆ, ਜਿੱਥੇ ਇੱਕ ਇਨੋਵਾ ਕਾਰ ਸਵਾਰ ਇੱਕ ਵਿਅਕਤੀ ਆਇਆ। ਵਿਅਕਤੀ ਗਲਤ ਦਿਸ਼ਾ 'ਚ ਡੀਸੀ ਦਫ਼ਤਰ ਅੰਦਰ ਵੜਨ ਲੱਗਾ ਤੇ ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਮੋਟਰਸਾਈਕਲ ਸਵਾਰ ਵੱਲੋਂ ਹੈਲਮੇਟ ਪਾਏ ਹੋਣ ਕਰਕੇ ਉਸ ਨੂੰ ਵਾਧੂ ਸੱਟਾਂ ਨਹੀਂ ਲੱਗੀਆਂ, ਪਰ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਇਸੇ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਨੇ ਮੋਟਰਸਾਈਕਲ ਸਵਾਰ ਤੇ ਉਸ ਦੇ ਸਾਥੀ ਨੂੰ ਵੀ ਸੰਭਾਲਿਆ।
ਨਾ ਇਹ ਡੀਸੀ ਦਫ਼ਤਰ ਹੈ, ਇਹਦੇ ਤੋਂ ਪਤਾ ਨਹੀਂ ਗੇਟ ਦੋ ਲੱਗੇ ਹੋਏ ਆ। ਹਜੇ ਤਾਂ ਮਾਈਨਰ ਜਿਹਾ ਸੀਗਾ, ਬਚਾਅ ਹੋ ਗਿਆ। ਜੇ ਉਹਦੇ ਹੈਲਮਟ ਨਾ ਪਾਇਆ ਹੁੰਦਾ, ਸਿੱਧਾ ਉਹ ਗੇਟ ਦੇ ਵਿੱਚ ਵੱਜਣਾ ਸੀ ਲੋਹੇ ਦੇ। ਸ਼ੀਸ਼ਾ ਡਾਊਨ ਕਰਿਓ ਜ਼ਰਾ। ਕਿਹੜੀ ਜਗ੍ਹਾ ਤੋਂ ਆਏ ਹੋ? ਹਾਂਜੀ, ਹੁਸ਼ਿਆਰਪੁਰ ਤੋਂ। ਜੇ ਨੁਕਸਾਨ ਵੱਧ ਹੋ ਜਾਂਦਾ ਫਿਰ ਗਲਤੀ ਹੈ ਨਾ ਤੁਹਾਡੀ।
ਕੁਝ ਲੋਕ ਸਰਕਾਰੀ ਦਫ਼ਤਰਾਂ ਵਿੱਚ ਵੀ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਨਹੀਂ ਸਮਝਦੇ, ਜਿਹੜੇ ਅਕਸਰ ਦੂਜੇ ਲੋਕਾਂ ਵਾਸਤੇ ਪਰੇਸ਼ਾਨੀ ਦਾ ਸਬੱਬ ਬਣ ਜਾਂਦੇ ਨੇ। ਅਜਿਹਾ ਇੱਕ ਮਾਮਲਾ ਸਵੇਰੇ ਡਿਪਟੀ ਕਮਿਸ਼ਨਰ ਦਫ਼ਤਰ ਸਾਹਮਣੇ ਆਇਆ, ਜਿੱਥੇ ਇੱਕ ਇਨੋਵਾ ਕਾਰ ਸਵਾਰ ਇੱਕ ਵਿਅਕਤੀ ਆਇਆ। ਵਿਅਕਤੀ ਗਲਤ ਦਿਸ਼ਾ 'ਚ ਡੀਸੀ ਦਫ਼ਤਰ ਅੰਦਰ ਵੜਨ ਲੱਗਾ ਤੇ ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਮੋਟਰਸਾਈਕਲ ਸਵਾਰ ਵੱਲੋਂ ਹੈਲਮੇਟ ਪਾਏ ਹੋਣ ਕਰਕੇ ਉਸ ਨੂੰ ਵਾਧੂ ਸੱਟਾਂ ਨਹੀਂ ਲੱਗੀਆਂ, ਪਰ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਇਸੇ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਨੇ ਮੋਟਰਸਾਈਕਲ ਸਵਾਰ ਤੇ ਉਸ ਦੇ ਸਾਥੀ ਨੂੰ ਵੀ ਸੰਭਾਲਿਆ।
ਨਾ ਇਹ ਡੀਸੀ ਦਫ਼ਤਰ ਹੈ, ਇਹਦੇ ਤੋਂ ਪਤਾ ਨਹੀਂ ਗੇਟ ਦੋ ਲੱਗੇ ਹੋਏ ਆ। ਹਜੇ ਤਾਂ ਮਾਈਨਰ ਜਿਹਾ ਸੀਗਾ, ਬਚਾਅ ਹੋ ਗਿਆ। ਜੇ ਉਹਦੇ ਹੈਲਮਟ ਨਾ ਪਾਇਆ ਹੁੰਦਾ, ਸਿੱਧਾ ਉਹ ਗੇਟ ਦੇ ਵਿੱਚ ਵੱਜਣਾ ਸੀ ਲੋਹੇ ਦੇ। ਸ਼ੀਸ਼ਾ ਡਾਊਨ ਕਰਿਓ ਜ਼ਰਾ। ਕਿਹੜੀ ਜਗ੍ਹਾ ਤੋਂ ਆਏ ਹੋ? ਹਾਂਜੀ, ਹੁਸ਼ਿਆਰਪੁਰ ਤੋਂ। ਜੇ ਨੁਕਸਾਨ ਵੱਧ ਹੋ ਜਾਂਦਾ ਫਿਰ ਗਲਤੀ ਹੈ ਨਾ ਤੁਹਾਡੀ।
ਕੁਝ ਲੋਕ ਸਰਕਾਰੀ ਦਫ਼ਤਰਾਂ ਵਿੱਚ ਵੀ ਟਰੈਫਿਕ ਨਿਯਮਾਂ ਦੀ ਪਾਲਣਾ ਕਰਨੀ ਜ਼ਰੂਰੀ ਨਹੀਂ ਸਮਝਦੇ, ਜਿਹੜੇ ਅਕਸਰ ਦੂਜੇ ਲੋਕਾਂ ਵਾਸਤੇ ਪਰੇਸ਼ਾਨੀ ਦਾ ਸਬੱਬ ਬਣ ਜਾਂਦੇ ਨੇ। ਅਜਿਹਾ ਇੱਕ ਮਾਮਲਾ ਸਵੇਰੇ ਡਿਪਟੀ ਕਮਿਸ਼ਨਰ ਦਫ਼ਤਰ ਸਾਹਮਣੇ ਆਇਆ, ਜਿੱਥੇ ਇੱਕ ਇਨੋਵਾ ਕਾਰ ਸਵਾਰ ਇੱਕ ਵਿਅਕਤੀ ਆਇਆ। ਵਿਅਕਤੀ ਗਲਤ ਦਿਸ਼ਾ 'ਚ ਡੀਸੀ ਦਫ਼ਤਰ ਅੰਦਰ ਵੜਨ ਲੱਗਾ ਤੇ ਸਾਹਮਣੇ ਤੋਂ ਆ ਰਹੇ ਮੋਟਰਸਾਈਕਲ ਨੂੰ ਟੱਕਰ ਮਾਰ ਦਿੱਤੀ। ਹਾਲਾਂਕਿ ਮੋਟਰਸਾਈਕਲ ਸਵਾਰ ਵੱਲੋਂ ਹੈਲਮੇਟ ਪਾਏ ਹੋਣ ਕਰਕੇ ਉਸ ਨੂੰ ਵਾਧੂ ਸੱਟਾਂ ਨਹੀਂ ਲੱਗੀਆਂ, ਪਰ ਕੋਈ ਵੱਡਾ ਹਾਦਸਾ ਹੋ ਸਕਦਾ ਸੀ। ਇਸੇ ਦੌਰਾਨ ਮੌਕੇ ਤੇ ਮੌਜੂਦ ਲੋਕਾਂ ਨੇ ਮੋਟਰਸਾਈਕਲ ਸਵਾਰ ਤੇ ਉਸ ਦੇ ਸਾਥੀ ਨੂੰ ਵੀ ਸੰਭਾਲਿਆ।
ਨਾ ਇਹ ਡੀਸੀ ਦਫ਼ਤਰ ਹੈ, ਇਹਦੇ ਤੋਂ ਪਤਾ ਨਹੀਂ ਗੇਟ ਦੋ ਲੱਗੇ ਹੋਏ ਆ। ਹਜੇ ਤਾਂ ਮਾਈਨਰ ਜਿਹਾ ਸੀਗਾ, ਬਚਾਅ ਹੋ ਗਿਆ। ਜੇ ਉਹਦੇ ਹੈਲਮਟ ਨਾ ਪਾਇਆ ਹੁੰਦਾ, ਸਿੱਧਾ ਉਹ ਗੇਟ ਦੇ ਵਿੱਚ ਵੱਜਣਾ ਸੀ ਲੋਹੇ ਦੇ। ਸ਼ੀਸ਼ਾ ਡਾਊਨ ਕਰਿਓ ਜ਼ਰਾ। ਕਿਹੜੀ ਜਗ੍ਹਾ ਤੋਂ ਆਏ ਹੋ? ਹਾਂਜੀ, ਹੁਸ਼ਿਆਰਪੁਰ ਤੋਂ। ਜੇ ਨੁਕਸਾਨ ਵੱਧ ਹੋ ਜਾਂਦਾ ਫਿਰ ਗਲਤੀ ਹੈ ਨਾ ਤੁਹਾਡੀ।
City home news ਲਈ ਅਮਿਤ ਥਾਪਰ ਦੀ ਰਿਪੋਰਟ।